ਤਰ੍ਹਾਂ ਕੱਲ੍ਹ ਉੱਥੇ ਚਾਮਦਾਮ ਇਕੱਠਾ ਹੋਇਆ ਸੀ, ਜਿਸ ਤਰ੍ਹਾਂ ਅ, ਲੋਕਾਂ ਵੱਲੋਂ ਸਿੱਧੂ ਭਰਾ ਨੂੰ ਲੱਡੂਆਂ ਨਾਲ ਤੋਲਿਆ ਗਿਆ, ਉੱਥੇ ਤਾਂ ਮੈਸੇਜ ਇਹ ਦਿੱਤਾ ਗਿਆ ਕਿ ਸਾਡੇ ਸੰਘਰਸ਼ ਦੀ ਜਿੱਤ ਆ। ਜੇਕਰ ਲੋਕ ਸੰਘਰਸ਼ ਨਾ ਕਰਦੇ, ਕਹਿੰਦੇ ਸ਼ਾਮਲ ਹੋਣੇ ਹੀ ਨਹੀਂ ਸੀ।
ਮੈਂ ਇੱਕ ਸਵਾਲ ਪੁੱਛਦਾ ਤੁਹਾਡੇ ਕੋਲੋਂ, ਕਿਹੜਾ ਸੰਘਰਸ਼ ਕੀਤਾ, ਕਿਹੜਾ ਧਰਨਾ ਦਿੱਤਾ, ਕਿਹਨੂੰ ਮਿਲਣ ਗਏ? ਕੋਈ ਇੱਕ ਗੱਲ ਦੱਸੋ। ਬੰਦੇ ਦਸ ਇਕੱਠੇ ਕਰਕੇ ਆਪੇ ਲੱਡੂ ਲਿਆ ਕੇ, ਆਪੇ ਕੰਡਾ ਲਿਆ ਕੇ, ਆਪੇ ਬੈਠ ਕੇ, ਆਪੇ ਤੁਲ ਗਏ। ਕੋਈ ਗੱਲ ਤਾਂ ਹੈ ਨਹੀਂ। ਐਡੇ ਕਿਹੜਾ ਉਹਨਾਂ ਨੇ ਮਾਰਕਾ ਮਾਰਿਆ ਜਿਹਦੇ ਨਾਲ ਲੋਕਾਂ ਨੂੰ ਲੱਡੂਆਂ ਨਾਲ ਤੋਲ ਰਹੇ ਨੇ ਜਾਂ ਪੈਸੇ ਨਾਲ ਤੋਲ ਰਹੇ ਨੇ? ਐਸਾ ਕੁਛ ਨਹੀਂ ਹੈਗਾ। ਉਹਨੂੰ ਡਰਾਮੇ ਕਰਨ ਦੀ ਬੇਸਿਕਲੀ ਆਦਤ ਹੈ, ਹੋਰ ਕੁਛ ਨਹੀਂ ਹੈ। ਤੋ ਇਸ ਕਰਕੇ ਨਾ ਜੀ ਬੰਦੇ ਇਕੱਠੇ ਕਰਕੇ ਮਤਲਬ ਇਹ ਸਾਰਾ ਡਰਾਮਾ ਜਿਹੜਾ ਇਹ ਰਚ ਰਹੇ ਨੇ। ਅਤੇ ਜੋ ਕੋਈ ਸੰਘਰਸ਼ ਕੀਤਾ, ਮੈਨੂੰ ਇੱਕ ਉਦਾਹਰਨ ਦੇ ਦੇਣ ਵੀ ਇਹ ਵੀਹ, ਪੰਜਾਹ, ਸੌ ਬੰਦੇ ਇਕੱਠੇ ਹੋ ਕੇ ਕਦੇ ਸਾਡੇ ਦਫ਼ਤਰ 'ਚ ਆਏ, ਲੋਕਲ ਬੋਡੀ ਦਫ਼ਤਰ ਜਾ ਕੇ ਧਰਨਾ ਦਿੱਤਾ ਵੀ ਨਹੀਂ ਜੀ ਇਹ ਤਾਂ ਕਰਾਓ ਹੀ ਕਰਾਓ, ਇਹ ਤਾਂ ਕਰਾਓ ਹੀ ਕਰਾਓ। ਇਹ ਕਦੇ ਗਏ ਤਾਂ ਹੈ ਨਹੀਂ ਕਿਸੇ ਨੂੰ ਮਿਲਣ। ਸੰਘਰਸ਼ ਦੱਸੋ ਕੀ ਕੀਤਾ? ਸਿਰਫ ਇਹ ਕੀਤਾ ਸੰਘਰਸ਼ ਵੀ ਕਦੇ ਤੁਹਾਨੂੰ ਖੇਚਲ ਦੇ ਕੇ ਤੁਹਾਡੇ ਕੋਲ ਬੋਲ ਲਏ, ਵੀਡੀਓ ਬਣਾ ਲਈ, ਬਣਾ ਕੇ ਪਾਤੀਆਂ, ਕਦੇ ਕਿਤੇ ਆਪ ਵੀਡੀਓ ਬਣਾ ਕੇ ਪਾਤੀਆਂ ਵੀ ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ। ਕਰਨ ਕਰਾਉਣ ਨੂੰ ਇਹਨਾਂ ਕੋਲ ਕੁਛ ਨਹੀਂ ਹੈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.